ਸੰਖੇਪ ਕਿਵੇਂ ਬਦਲਣਾ ਸਿੱਖਣਾ ਤੁਹਾਨੂੰ ਖਰਾਬ ਲੱਗ ਸਕਦਾ ਹੈ ਅਤੇ ਬੇਆਰਾਮੀ ਵੀ ਮਹਿਸੂਸ ਹੋ ਸਕਦੀ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਸੇ ਬਾਲਗ ਦੇ ਡਾਇਪਰ ਨੂੰ ਕਿਵੇਂ ਬਦਲਣਾ ਹੈ। ਆਮ ਤੌਰ ਤੇ ਇਸ ਨੂੰ ਸੰਖੇਪ ਕਿਹਾ ਜਾਂਦਾ ਹੈ ਅਤੇ ਤੁਹਾਨੂੰ ਕਿਸੇ ਅਸ਼ੁੱਧ ਵਿਅਕਤੀ ਦੀ ਦੇਖਭਾਲ ਦੇ ਕੁਝ ਨੁਕਤੇ ਦਿੰਦੇ ਹਾਂ। ਅਸ਼ੁੱਧ ਹੋਣ ਦਾ ਮਤਲਬ ਜੋ ਵਿਅਕਤੀ ਜਿਸ ਦੀ ਤੁਸੀਂ ਦੇਖਭਾਲ ਕਰਦੇ ਹੋ, ਟਾਇਲਟ ਜਾਣ ਸਮੇਂ ਆਪਣੇ ਤੇ ਰੋਕ ਨਹੀਂ ਲਗਾ ਸਕਦਾ। ਜਦੋਂ ਤੁਸੀਂ ਕਿਸੇ ਲਈ ਇਸ ਕਿਸਮ ਦੀ ਦੇਖਭਾਲ ਕਰਦੇ ਹੋ, ਤਾਂ ਤੁਸੀਂ ਉਸ ਨੂੰ ਸਾਫ਼ ਰਹਿਣ ਅਤੇ ਇਨਫੈਕਸ਼ਨ ਤੋਂ ਬਚਾਅ ਵਿੱਚ ਮਦਦ ਕਰਦੇ ਹੋ। ਆਓ ਇਸ ਦੀ ਕੋਸ਼ਿਸ਼ ਕਰੀਏ। ਇੱਥੇ ਵੱਖ-ਵੱਖ ਤਰ੍ਹਾਂ ਦੇ ਸੰਖੇਪ ਹਨ, ਇਸ ਲਈ ਦੇਖਭਾਲ ਪ੍ਰਾਪਤਕਰਤਾ ਵਿਅਕਤੀ ਨੂੰ ਜੋ ਵੀ ਪਸੰਦ ਹੈ, ਉਸ ਨੂੰ ਚੁਣੋ। ਇੱਕ ਟੈਬ ਸੰਖੇਪ ਦਾ ਇਸਤੇਮਾਲ ਕਰਨਾ ਸੌਖਾ ਹੋ ਸਕਦਾ ਹੈ ਜੇ ਤੁਸੀਂ ਉਹਨਾਂ ਦੇ ਬੈੱਡ ਤੇ ਸੰਖੇਪ ਬਦਲਦੇ ਹੋ ਜਾਂ ਉਹਨਾਂ ਦੀ ਬਾਥਰੂਮ ਵਿੱਚ ਸਹਾਇਤਾ ਕਰਦੇ ਹੋ। ਤੁਸੀਂ ਟਾਇਲਟ ਪੇਪਰ ਦੀ ਮਦਦ ਨਾਲ ਸਾਫ਼ ਕਰ ਸਕਦੇ ਹੋ, ਪਰੰਤੂ ਪਾਣੀ ਨਾਲ ਸਾਫ਼ ਕਰਨਾ ਵੀ ਇੱਕ ਵਧੀਆ ਤਰੀਕਾ ਹੈ। ਸਾਫ਼ ਕਰਨ ਤੋਂ ਬਾਅਦ ਤੁਸੀਂ ਵਿਅਕਤੀ ਦੇ ਨਿੱਜੀ ਖੇਤਰਾਂ ਨੂੰ ਸਾਫ਼ ਕਰਨ ਲਈ ਇੱਕ ਵਿਅਕਤੀਗਤ ਸਫਾਈ ਕਰਨ ਵਾਲੀਆਂ ਪੂੰਬੀਆਂ ਦੀ ਵਰਤੋਂ ਕਰ ਸਕਦੇ ਹੋ ਜਾਂ ਸਾਬਣ ਅਤੇ ਪਾਣੀ ਦੀ। ਤੁਹਾਨੂੰ ਕੁਝ ਕਰੀਮਾਂ ਦੀ ਵੀ ਲੋੜ ਪੈ ਸਕਦੀ ਹੈ ਅਤੇ ਕੁਝ ਡਿਸਪੋਜ਼ੇਬਲ ਦਸਤਾਨਿਆਂ ਦੀ ਵੀ। ਜਦੋਂ ਕੋਈ ਅਸ਼ੁੱਧ ਵਿਅਕਤੀ ਦੀ ਦੇਖਭਾਲ ਕਰਦਾ ਹੈ, ਤਾਂ ਉਸ ਦੇ ਹਰ ਵਾਰ ਟਾਇਲਟ ਜਾਣ ਤੋਂ ਬਾਅਦ ਜਾਂ ਸੰਖੇਪ ਗਿੱਲਾ ਹੋਣ ਤੋਂ ਬਾਅਦ ਜਨਨ ਅੰਗਾਂ ਨੂੰ ਸਾਫ਼ ਅਤੇ ਸੁੱਕਾ ਰੱਖੋ। ਨਿੱਜੀ ਸਫਾਈ ਪੂੰਬੀਆਂ ਦੀ ਵਰਤੋਂ ਕਰਨਾ ਚੰਗਾ ਅਤੇ ਤੇਜ਼ ਤਰੀਕਾ ਹੈ, ਪਰੰਤੂ ਦਿਨ ਵਿੱਚ ਘੱਟੋ-ਘੱਟ ਇੱਕ ਵਾਰ ਸਾਬਣ ਅਤੇ ਪਾਣੀ ਨਾਲ ਧੋਣਾ ਚਾਹੀਦਾ ਹੈ ਜਾਂ ਸ਼ਾਵਰ ਜਾਂ ਬੈੱਡ ਬਾਥ ਦੇਣੀ ਚਾਹੀਦੀ ਹੈ। ਤੁਸੀਂ ਇਹਨਾਂ ਦੋਵਾਂ ਲਈ ਇੱਥੇ ਵੀਡੀਓ ਦੀ ਡੈਮੋ ਤੇ ਕਲਿੱਕ ਕਰ ਸਕਦੇ ਹੋ। ਹੱਥ ਧੋਣ ਤੋਂ ਸ਼ੁਰੂਆਤ ਕਰੋ ਅਤੇ ਦਸਤਾਨੇ ਪਹਿਨੋ। ਵਿਅਕਤੀ ਜਿਸ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਨੂੰ ਪਿੱਠ ਦੇ ਭਾਰ ਲਟਾ ਦਿਓ। ਉਹਨਾਂ ਦੀ ਪੈਂਟ ਉਤਾਰਨ ਵਿੱਚ ਮਦਦ ਕਰੋ ਅਤੇ ਵਾਪਸ ਸੰਖੇਪ ਵਿੱਚ ਕਰਨ ਵਿੱਚ ਉਹਨਾਂ ਦੀ ਮਦਦ ਕਰੋ। ਜੇ ਉਹ ਪੁੱਲ ਸਟਾਈਲ ਵਰਤਦੇ ਹਨ, ਤਾਂ ਇੱਕ ਪਾਸੇ ਚੀਰੇ ਨਾਲ ਇਸ ਨੂੰ ਖੋਲ੍ਹ ਸਕਦੇ ਹੋ। ਸੰਖੇਪ ਵਿੱਚ ਅੱਗਿਓਂ ਦੀ ਸਮੇਟ ਦਿਓ ਅਤੇ ਘੁਮਾ ਦਿਓ। ਟਾਇਲਟ ਪੇਪਰ ਅਤੇ ਗਿੱਲੇ ਪੂੰਬੀਆਂ ਦੀ ਵਰਤੋਂ ਕਰੋ। ਕੋਈ ਵੀ ਧਿਆਨ ਕੇਂਦਰਿਤ ਗੰਦੇ ਖੇਤਰਾਂ ਨੂੰ ਪੂੰਝੋ। ਉਹਨਾਂ ਨੂੰ ਆਪਣੇ ਪਾਸੇ ਤੋਂ ਤੁਹਾਡੇ ਪਾਸੇ ਮੁੜਨ ਵਿੱਚ ਸਹਾਇਤਾ ਕਰੋ ਅਤੇ ਉਹਨਾਂ ਦੇ ਗੋਡੇ ਮੋੜੋ। ਤੁਸੀਂ ਇੱਕ ਛੋਟਾ ਜਿਹਾ ਕੂੜੇਦਾਨ ਰੱਖਣਾ ਚਾਹ ਸਕਦੇ ਹੋ ਜੋ ਕਿ ਚੰਗੀ ਤਰ੍ਹਾਂ ਸੀਲ ਹੋਵੇ, ਜਿਸ ਨੂੰ ਤੁਸੀਂ ਸੰਖੇਪ ਨੂੰ ਦੂਰ ਕਰਨ ਲਈ ਇਸਤੇਮਾਲ ਕਰ ਸਕਦੇ ਹੋ। ਹੁਣ ਆਓ ਅਸੀਂ ਉਹਨਾਂ ਦੇ ਨਿੱਜੀ ਖੇਤਰਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਦੇ ਹਾਂ। ਤੁਸੀਂ ਛੋਟੀ ਜਿਹੀ ਵੀਡੀਓ ਜੋ ਤੁਹਾਨੂੰ ਇਹ ਕਰਨਾ ਸਿਖਾਵੇਗੀ ਨੂੰ ਦੇਖਣ ਲਈ ਇੱਥੇ ਕਲਿੱਕ ਕਰ ਸਕਦੇ ਹੋ। ਉਹਨਾਂ ਨੂੰ ਸਾਫ਼ ਕਰਨ ਤੋਂ ਬਾਅਦ ਉਹਨਾਂ ਨੂੰ ਲੋੜ ਅਨੁਸਾਰ ਸੁਝਾਈ ਕਰੀਮ ਨੂੰ ਵਰਤੋ। ਸੰਖੇਪ ਵਿੱਚ ਸਾਫ਼ ਕਰਕੇ ਉਹਨਾਂ ਦੀ ਮਦਦ ਕਰਕੇ ਸਮਾਪਤ ਕਰੋ। ਜਦੋਂ ਉਹ ਆਪਣੇ ਪਾਸੇ ਹੋਣ, ਉਹਨਾਂ ਨੂੰ ਕੁੱਲ੍ਹੇ ਦੇ ਹੇਠਾਂ ਪਿੱਛੇ ਪਾਓ। ਉਹਨਾਂ ਨੂੰ ਤੁਹਾਡੇ ਪਾਸੇ ਵੱਲ ਰੋਲ ਕਰੋ ਅਤੇ ਸਾਹਮਣੇ ਪਾਸੇ ਉਹਨਾਂ ਦੀਆਂ ਲੱਤਾਂ ਵਿਚਕਾਰ ਖਿੱਚੋ ਅਤੇ ਟੈਬ ਨੂੰ ਬੰਦ ਕਰੋ। ਹੁਣ ਤੁਸੀਂ ਉਹਨਾਂ ਨੂੰ ਦੁਬਾਰਾ ਕੱਪੜੇ ਪਾਉਣ ਵਿੱਚ ਮਦਦ ਕਰ ਸਕਦੇ ਹੋ। ਆਪਣੇ ਦਸਤਾਨੇ ਉਤਾਰ ਕੇ ਖਤਮ ਕਰੋ ਅਤੇ ਆਪਣੇ ਹੱਥ ਧੋਵੋ।
ਜੋ ਲੋਕ ਅਸ਼ੁੱਧ ਹਨ, ਉਹਨਾਂ ਨੂੰ ਇਨਫੈਕਸ਼ਨ, ਚਮੜੀ ਰੋਗ ਜਾਂ ਡਿੱਗਣ ਦਾ ਖਤਰਾ ਜ਼ਿਆਦਾ ਰਹਿੰਦਾ ਹੈ। ਇਹਨਾਂ ਪਰੇਸ਼ਾਨੀਆਂ ਨੂੰ ਦੂਰ ਕਰਨ ਲਈ ਹੋਰ ਜਾਣਕਾਰੀ ਲਈ ਸਾਡੀ ਦੇਖਭਾਲ ਗਾਈਡ ਦੇਖੋ। ਅਸ਼ੁੱਧ ਵਿਅਕਤੀ ਦੀ ਦੇਖਭਾਲ ਕਰਨਾ ਕਿਸੇ ਲਈ ਕੋਈ ਮਜ਼ਾਕ ਨਹੀਂ ਹੈ ਅਤੇ ਸ਼ਰਮਿੰਦਾ ਹੋਣਾ ਬਹੁਤ ਸਧਾਰਨ ਹੈ। ਇਸ ਦੇ ਤਰੀਕੇ ਲੱਭਣ ਲਈ ਇਕੱਠੇ ਕੰਮ ਕਰਨ ਦੀ ਕੋਸ਼ਿਸ਼ ਕਰੋ। ਹੋਰ ਦੇਖਭਾਲਕਰਤਾ ਸਹਾਇਤਾ ਅਤੇ ਸਰੋਤ ਲਈ ਸਾਡੇ ਚੈਨਲ ਨੂੰ ਦੇਖਣਾ ਯਕੀਨੀ ਕਰੋ।